ਸਤਿ ਸ਼੍ਰੀ ਅਕਾਲ, News18 Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਅੰਮ੍ਰਿਤ ਵਰਦੀ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਕਾਨੂੰਨਾਂ ਤੇ ਜਾਰੀ ਰੇੜਕੇ ਦੇ ਨਾਲ। ਕਿਸਾਨਾਂ ਅਤੇ ਸਰਕਾਰ ਦੇ ਵਿਚਾਲੇ ਇੱਕ ਵਾਰ ਫਿਰ ਤੋਂ ਡੈੱਡਲੌਕ ਸ਼ੁਰੂ ਹੋ ਗਿਆ ਹੈ। ਖਤਮ ਕਦੋਂ ਹੋਵੇਗਾ, ਇਸ ਦਾ ਇੰਤਜ਼ਾਰ ਹੈ, ਪਰ ਕੋਈ ਤਾਰੀਖ ਅਜੇ ਅਗਲੀ ਮੀਟਿੰਗ ਦੀ ਸਾਹਮਣੇ ਨਹੀਂ ਆਈ ਹੈ। ਤਾਂ ਖੇਤੀ ਕਾਨੂੰਨਾਂ ਤੇ ਜਾਰੀ ਰੇੜਕੇ ਵਿਚਾਲੇ ਹੁਣ ਕਿਸਾਨਾਂ ਨੇ ਟਰੈਕਟਰ ਪਰੇਡ ਦੀਆਂ ਤਿਆਰੀਆਂ ਖਿੱਚ ਲਈਆਂ ਨੇ। 26 ਜਨਵਰੀ ਦੀ ਪਰੇਡ ਲਈ ਰੂਟ ਲਗਭਗ ਤੈਅ ਹੋ ਚੁੱਕਾ ਹੈ। ਕਿਸਾਨ ਦਿੱਲੀ ਦੇ ਅੰਦਰ ਪਰੇਡ ਕੱਢਣ ਜਾ ਰਹੇ ਨੇ। ਕਿਸਾਨਾਂ ਮੁਤਾਬਕ ਪੰਜ ਵੱਖ-ਵੱਖ ਰੂਟਾਂ ਤੇ ਪਰੇਡ ਲਈ ਸਹਿਮਤੀ ਬਣ ਗਈ ਹੈ। ਹਾਲਾਂਕਿ ਫਾਈਨਲ ਰੂਟ ਅੱਜ ਜਾਰੀ ਕੀਤਾ ਜਾਣਾ ਹੈ। Delhi Police ਕਹਿ ਰਹੀ ਹੈ ਕਿ ਰੂਟ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਅਜੇ ਆਖਰੀ ਗੇੜ 'ਚ ਚੱਲ ਰਹੀ ਹੈ। ਉਧਰ ਟਰੈਕਟਰ ਪਰੇਡ ਦੇ ਲਈ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਟਰੈਕਟਰਾਂ ਦੇ ਜਾਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਿਆਰੀਆਂ ਉਤਸ਼ਾਹ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਪੰਜਾਬ ਤੋਂ ਲਗਾਤਾਰ ਕਾਫਿਲੇ ਦਿੱਲੀ ਵੱਲ ਰਵਾਨਾ ਹੋ ਰਹੇ ਨੇ। ਕਿਸਾਨਾਂ ਦਾ ਦਾਅਵਾ ਹੈ ਕਿ ਲੱਖਾਂ ਦੀ ਗਿਣਤੀ 'ਚ ਟਰੈਕਟਰ ਪਰੇਡ ਦਾ ਹਿੱਸਾ ਬਣਨਗੇ। ਪਰੇਡ ਨੂੰ ਦੇਖਦਿਆਂ ਪ੍ਰਸ਼ਾਸਨ ਵੱਲੋਂ ਦਿੱਲੀ ਦੇ ਬਾਰਡਰਾਂ ਤੇ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਉਧਰ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਵੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਦਿੱਲੀ ਦੇ ਬਾਰਡਰਾਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਇਸ ਸਭ ਦੇ ਵਿਚਾਲੇ ਸਰਕਾਰ ਅਤੇ ਕਿਸਾਨਾਂ ਵਿਚਾਲੇ ਫਿਰ ਤੋਂ ਡੈੱਡਲੌਕ ਵਰਗੀ ਸਥਿਤੀ ਬਣ ਗਈ ਹੈ। ਕਾਨੂੰਨਾਂ ਤੇ ਰੋਕ ਦਾ ਪ੍ਰਸਤਾਵ ਕਿਸਾਨ ਖਾਰਜ ਕਰ ਚੁੱਕੇ ਨੇ। ਫਿਲਹਾਲ ਸਰਕਾਰ ਕੋਈ ਨਵਾਂ ਪ੍ਰਸਤਾਵ ਦੇਣ ਦੇ ਮੂਡ ਦੇ ਵਿੱਚ ਨਹੀਂ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇਸ ਤੋਂ ਬਿਹਤਰ ਕੋਈ ਵੀ ਪ੍ਰਸਤਾਵ ਨਹੀਂ ਹੈ। ਕਿਸਾਨ ਇਸੇ ਪ੍ਰਸਤਾਵ ਤੇ ਮੁੜ ਵਿਚਾਰ ਕਰਕੇ ਸਰਕਾਰ ਨੂੰ ਆਪਣਾ ਜਵਾਬ ਦੱਸਣ। ਦੱਸ ਦਈਏ ਕਿ ਸਰਕਾਰ ਤੇ ਕਿਸਾਨਾਂ ਵਿਚਾਲੇ ਗੱਲਬਾਤ ਦੀ ਅਗਲੀ ਤਾਰੀਖ ਵੀ ਅਜੇ ਤੈਅ ਨਹੀਂ ਹੋਈ ਹੈ। ਤਾਂ ਹੁਣ ਜੋ 11ਵੇਂ ਗੇੜ ਦੀ ਗੱਲਬਾਤ ਹੋਈ ਸੀ, ਉਸ ਦੇ ਵਿੱਚ ਸਰਕਾਰ ਨੇ ਇਹੀ ਕਿਹਾ ਹੈ ਕਿ ਇਹ ਜੋ 10ਵੇਂ ਗੇੜ ਦੀ ਗੱਲਬਾਤ ਵਿੱਚ ਅਸੀਂ ਪ੍ਰਪੋਜ਼ਲ ਦਿੱਤਾ ਸੀ, ਅਸੀਂ ਅਜੇ ਵੀ ਉਸੇ ਤੇ ਬਰਕਰਾਰ ਆ, ਕਿਉਂਕਿ ਸਾਡੇ ਵੱਲੋਂ ਇਹ ਬੈਸਟ ਪ੍ਰਪੋਜ਼ਲ ਹੈ ਜੋ ਕਿਸਾਨਾਂ ਅਤੇ ਦੇਸ਼ ਦੇ ਹਿੱਤ ਵਿੱਚ ਹੈ। ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਕਾਨੂੰਨ ਵਾਪਸੀ ਤੋਂ ਘੱਟ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ, ਸਾਡੀ ਘਰ ਵਾਪਸੀ ਕਾਨੂੰਨ ਵਾਪਸੀ ਦੇ ਨਾਲ ਹੀ ਹੋਵੇਗੀ। ਤਾਂ ਇਸ ਸਭ ਦੇ ਵਿਚਾਲੇ ਜੋ ਲਗਾਤਾਰ ਇਸ ਵੇਲੇ ਫੋਕਸ ਹੈ, ਉਹ 26 ਜਨਵਰੀ ਤੇ ਹੈ। 26 ਜਨਵਰੀ ਦੀਆਂ ਤਿਆਰੀਆਂ ਨੂੰ ਲੈ ਕੇ ਕਿਸਾਨ ਪੂਰੀ ਤਰ੍ਹਾਂ ਡਟੇ ਹੋਏ ਨੇ। ਤਾਂ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਕਾਫਿਲੇ ਪੰਜਾਬ ਤੋਂ ਰਵਾਨਾ ਹੋ ਰਹੇ ਨੇ ਦਿੱਲੀ ਦੀਆਂ ਸੜਕਾਂ ਤੇ ਪਰੇਡ ਕੱਢਣ ਦੇ ਲਈ। ਤਾਂ ਇਸ ਸਭ ਦੇ ਵਿਚਾਲੇ ਅੱਜ ਹਾਲਾਂਕਿ ਫਾਈਨਲ ਰੂਟ ਮੈਪ ਜਾਰੀ ਕੀਤਾ ਜਾਣਾ ਹੈ, ਪਰ ਜੇਕਰ Delhi Police ਦੀ ਮੰਨੀਏ ਤਾਂ ਆਖਰੀ ਗੇੜ ਦੇ ਵਿੱਚ ਗੱਲਬਾਤ ਅਜੇ ਵੀ ਚੱਲ ਰਹੀ ਹੈ। ਤਾਂ ਸਿੱਧਾ ਰੁਖ ਕਰਦੇ ਹਾਂ, ਪੰਕਜ ਕਪਾਹੀ ਸਾਡੇ ਸਹਿਯੋਗੀ ਜੁੜੇ ਨੇ। ਤਾਂ ਪੰਕਜ, ਫਿਲਹਾਲ ਕੀ ਕੁਝ ਜਾਣਕਾਰੀ ਹੈ? ਅੱਜ ਫਾਈਨਲ ਰੂਟ ਮੈਪ ਜੋ ਹੈ ਉਹ ਜਾਰੀ ਕੀਤਾ ਜਾ ਸਕਦਾ ਹੈ, ਕਿਉਂਕਿ Delhi Police ਕਹਿ ਰਹੀ ਹੈ ਕਿ ਅਜੇ ਵੀ ਗੱਲਬਾਤ ਆਖਰੀ ਦੌਰ ਦੇ ਵਿੱਚ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਹਾਲਾਂਕਿ ਮੀਟਿੰਗ ਤਾਂ ਕੋਈ ਨਹੀਂ ਹੋਵੇਗੀ, ਪਰ Delhi Police ਦੇ ਵੱਲੋਂ ਐਗਜ਼ੈਕਟ ਕੀ ਕੀ ਇਜਾਜ਼ਤ ਜਿਹੜੀ ਹੈ ਦਿੱਤੀ ਗਈ ਹੈ?
ਬਿਲਕੁਲ, ਅਗਰ ਕਿਸਾਨ ਜਥੇਬੰਦੀਆਂ ਦੀ ਆਗੂਆਂ ਦੀ ਮੰਨੀਏ, Yoginder Yadav ਦੀ ਮੰਨੀਏ, ਕੱਲ ਮੀਟਿੰਗ ਖਤਮ ਹੋਣ ਤੋਂ ਬਾਅਦ Delhi Police ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ, ਬਲਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਐਲਾਨ ਕੀਤਾ ਗਿਆ ਕਿ ਹੁਣ Delhi Police ਨੇ ਦਿੱਲੀ ਦੇ ਅੰਦਰ ਆਉਣ ਦੇ ਲਈ ਪੂਰੀ ਤਰੀਕੇ ਦੇ ਨਾਲ ਮਨਜ਼ੂਰੀ ਦੇ ਦਿੱਤੀ ਹੈ। 100 ਕਿਲੋਮੀਟਰ ਦਾ ਲੰਬਾ ਕਾਫਿਲਾ ਹੋਏਗਾ ਔਰ ਕਿਤੇ ਬੈਰੀਕੇਟਿੰਗ ਜਿਹੜੀ ਹੈ, ਕਿਤੇ ਰੋਕਿਆ ਨਹੀਂ ਜਾਏਗਾ ਔਰ 12 ਵਜੇ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਟਰੈਕਟਰ ਮਾਰਚ ਕੱਢਣਗੇ। ਔਰ ਦਿੱਲੀ ਦੇ ਪੰਜੋਂ ਪਾਸੇ ਜਿੱਥੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਿਛਲੇ 2 ਮਹੀਨਿਆਂ ਤੋਂ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ, ਚਾਹੇ ਸਿੰਘੂ ਬਾਰਡਰ ਦੀ ਗੱਲ ਕੀਤੀ ਜਾਵੇ, ਚਾਹੇ ਚਿੱਲਾ ਬਾਰਡਰ ਦੀ ਗੱਲ ਕੀਤੀ ਜਾਵੇ, ਗਾਜ਼ੀਪੁਰ ਬਾਰਡਰ ਦੀ ਗੱਲ ਕੀਤੀ ਜਾਵੇ ਜਾਂ ਟਿਕਰੀ ਬਾਰਡਰ ਦੀ ਗੱਲ ਕੀਤੀ ਜਾਵੇ, ਉੱਥੋਂ ਦੀ ਟਰੈਕਟਰ ਜਿਹੜੇ ਨੇ ਉਹ 12 ਵਜੇ ਤੋਂ ਬਾਅਦ ਚੱਲਣਗੇ। ਔਰ ਦਿੱਲੀ ਦੇ ਅੰਦਰ ਆਊਟਰ ਰਿੰਗ ਰੋਡ ਤੇ ਵੱਖ-ਵੱਖ ਰੋਡ ਮੈਪ ਹਾਲਾਂਕਿ ਫਾਈਨਲ ਨਹੀਂ ਹੋਏ, ਉਸ ਦੀ ਜਾਣਕਾਰੀ ਅੱਜ ਕਿਸਾਨ ਆਗੂਆਂ ਵੱਲੋਂ ਦਿੱਤੀ ਜਾਏਗੀ, ਲੇਕਿਨ ਜਾਣਕਾਰੀ ਇਹ ਮਿਲੀ ਹੈ ਕਿ Delhi Police ਨੇ ਮਨਜ਼ੂਰੀ ਦੇ ਦਿੱਤੀ ਹੈ, ਕਿਸਾਨ ਆਗੂਆਂ ਨੇ ਦਾਅਵਾ ਕੀਤਾ ਔਰ 12 ਵਜੇ ਤੋਂ ਬਾਅਦ ਜਿਹੜਾ ਟਰੈਕਟਰ ਮਾਰਚ ਕੱਢਿਆ ਜਾਏਗਾ, ਇਸ ਦੀ ਜਾਣਕਾਰੀ ਵੀ ਜਿਹੜੀ ਹੈ ਕਿਸਾਨ ਆਗੂਆਂ ਵੱਲੋਂ ਦਿੱਤੀ ਗਈ ਹੈ। ਲੇਕਿਨ Delhi Police ਨੇ ਜੋ ਜਾਣਕਾਰੀ ਅਜੇ ਤੱਕ ਸਾਂਝੀ ਕੀਤੀ ਹੈ ਕਿ ਗੱਲਬਾਤ ਚੱਲ ਰਹੀ ਹੈ ਔਰ ਅੱਜ ਫਾਈਨਲ ਗੱਲਬਾਤ ਜਿਹੜੀ ਹੈ ਉਹ ਹੋ ਸਕਦੀ ਹੈ ਕਿ ਕੀ ਰੂਟ ਹੋਏਗਾ, ਕਿੱਥੋਂ ਕਿੱਥੋਂ ਕਿਵੇਂ ਕਿਵੇਂ ਟਰੈਕਟਰ ਮਾਰਚ ਜਿਹੜੇ ਨੇ ਉਹ ਨਿਕਲਣਗੇ। ਔਰ ਕਿਸਾਨ ਲੀਡਰਾਂ ਨੇ ਵੀ ਕਿਹਾ ਕਿ ਕੋਈ ਵੀ ਟਰੈਕਟਰ ਮਾਰਚ ਦਿੱਲੀ ਆ ਕੇ ਨਹੀਂ ਖੜੇਗਾ, ਬਲਕਿ ਵਾਪਸ ਆਪਣੀ ਆਪਣੀ ਥਾਵਾਂ ਤੇ, ਅਗਰ ਕੋਈ ਟਿਕਰੀ ਬਾਰਡਰ ਤੋਂ ਟਰੈਕਟਰ ਆਏ ਨੇ ਤਾਂ ਟਿਕਰੀ ਬਾਰਡਰ ਚਲੇ ਜਾਣਗੇ, ਅਗਰ ਕੋਈ ਸਿੰਘੂ ਤੋਂ ਆਇਆ ਤਾਂ ਵਾਪਸ ਸਿੰਘੂ ਬਾਰਡਰ ਦੇ ਉੱਤੇ ਚਲਾ ਜਾਏਗਾ। ਕੋਈ ਵੀ ਦਿੱਲੀ ਦੇ ਵਿੱਚ ਨਹੀਂ ਰੁਕੇਗਾ, ਕੋਈ ਹੁੜਦੰਗੀ ਨਹੀਂ ਹੋਏਗੀ, ਸ਼ਾਂਤੀਪੂਰਨ ਤਰੀਕੇ ਦੇ ਨਾਲ ਭਾਰਤ ਦੀ ਝਲਕ ਦੇਖਣ ਨੂੰ ਮਿਲੇਗੀ। ਵੱਖ-ਵੱਖ ਸੂਬਿਆਂ ਦੇ ਕਿਸਾਨਾਂ ਦੀ ਝਲਕ ਜਿਹੜੀ ਹੈ ਉਸ 26 ਜਨਵਰੀ ਦੇ ਨੂੰ ਟਰੈਕਟਰ ਮਾਰਚ ਦੇ ਜ਼ਰੀਏ ਦੇਖਣ ਨੂੰ ਮਿਲੇਗੀ, ਇਹ ਕਿਸਾਨ ਆਗੂਆਂ ਨੇ ਕਿਹਾ।
ਬਿਲਕੁਲ ਪੰਕਜ, ਤਾਂ 26 ਜਨਵਰੀ ਨੂੰ ਹਾਲਾਂਕਿ ਕਿਸਾਨ ਤਾਂ ਕਹਿ ਰਹੇ ਨੇ ਕਿ ਪੂਰੇ ਸ਼ਾਂਤੀਪੂਰਵਕ ਢੰਗ ਦੇ ਨਾਲ ਇਹ ਮਾਰਚ ਕੱਢਿਆ ਜਾਵੇਗਾ, ਇਸ ਲਈ ਆਪਣੇ ਪੱਧਰ ਤੇ ਵੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਨੇ ਤਾਂ ਜੋ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀ ਜਾ ਸਕੇ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਪੰਕਜ, ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਇਹ ਖਤਰਾ ਵੀ ਬਣਿਆ ਹੋਇਆ ਹੈ ਕਿ ਜੋ ਕੁਝ ਸ਼ਰਾਰਤੀ ਅਨਸਰ ਨੇ ਫਾਇਦਾ ਚੁੱਕ ਸਕਦੇ ਨੇ, ਮਾਹੌਲ ਵਿਗਾੜਨ ਦੀ ਕੋਸ਼ਿਸ਼ ਹੋ ਸਕਦੀ ਹੈ ਰੈਲੀ ਦੇ ਅੰਦਰ ਹੀ।
ਬਿਲਕੁਲ ਅੰਮ੍ਰਿਤ, ਪਿਛਲੇ ਦਿਨਾਂ 'ਚ ਅਸੀਂ ਇਹ ਤਸਵੀਰਾਂ ਵੀ ਦੇਖੀਆਂ, ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਪਹਿਲੇ ਦਾਅਵਿਆਂ ਨੂੰ ਦੇਖਿਆ ਜਾਵੇ ਤਾਂ ਚਿੰਤਾ ਜ਼ਿਆਦਾ ਵੱਧ ਜਾਂਦੀ। ਹਾਲਾਂਕਿ ਉਹ ਬਿਆਨ ਪਲਟ ਦਿੱਤਾ ਗਿਆ ਜਦੋਂ ਹਰਿਆਣਾ ਪੁਲਿਸ ਦੇ ਹਵਾਲੇ ਕੀਤਾ, ਉਹ ਸ਼ਖਸ ਨੇ ਆਪਣੇ ਬਿਆਨ ਤੋਂ ਪਲਟਿਆ ਵੀ, ਲੇਕਿਨ ਕਿਸਾਨ ਆਗੂਆਂ ਨੇ ਆਪਣੇ ਆਪਣੇ ਵਲੰਟੀਅਰ ਜਿਹੜੇ ਨੇ ਉਹ ਆਪਣੀ ਆਪਣੀ ਟਰਾਲੀਆਂ ਦੇ ਆਲੇ ਦੁਆਲੇ ਹੋਣਗੇ, ਜਿਹੜਾ ਯੂਥ ਹੋਏਗਾ ਉਹ ਇੱਕ ਇੱਕ ਟਰਾਲੀ ਤੇ ਨਜ਼ਰ ਰੱਖੇਗਾ ਔਰ ਕੋਈ ਵੀ ਸ਼ੱਕੀ ਜਾਂ ਕੋਈ ਵੀ ਅਜਿਹਾ ਅਨਸਰ ਅਗਰ ਨਜ਼ਰ ਆਂਦਾ ਤਾਂ ਪੁਲਿਸ ਦੇ ਹਵਾਲੇ ਕੀਤਾ ਜਾਏਗਾ। ਇਹ ਜ਼ਿੰਮੇਵਾਰੀ, ਇਹ ਡਿਊਟੀ ਵੀ ਜਿਹੜੀ ਹੈ ਜਥੇਬੰਦੀਆਂ ਵੱਲੋਂ ਲਗਾਈ ਜਾ ਰਹੀ ਹੈ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਲੰਟੀਅਰ ਵੀ ਜਿਹੜੇ ਨੇ ਉਹ ਨਜ਼ਰ ਆਣਗੇ, ਜੋ ਇੱਕ ਇੱਕ ਟਰਾਲੀ ਤੇ ਨਜ਼ਰ ਰੱਖਣਗੇ ਕਿ ਕਿਸ ਤਰੀਕੇ ਦੇ ਨਾਲ ਕੋਈ ਹੁੜਦੰਗਬਾਜ਼ੀ ਨਾ ਹੋਵੇ। ਅਗਰ ਕਿਤੇ ਕੋਈ ਕਿਸੇ ਤਰੀਕੇ ਦਾ ਕੋਈ ਛੋਟਾ ਮੋਟਾ ਐਕਸੀਡੈਂਟ ਹੁੰਦਾ ਤਾਂ ਉੱਥੇ ਨਾਲ ਨਾਲ ਐਂਬੂਲੈਂਸ ਵੀ ਚੱਲਣਗੀਆਂ। ਤਾਂ ਇਹ ਸਾਰੀ ਤਿਆਰੀ ਜਿਹੜੀ ਹੈ ਇਸ ਦੀ ਜਾਣਕਾਰੀ ਵੀ Delhi Police ਨੂੰ ਦਿੱਤੀ ਗਈ ਹੈ, ਕਿਉਂਕਿ Delhi Police ਦੀ ਪਹਿਲਾਂ ਸਵੇਰੇ ਜਿਹੜੀ ਕੋਸ਼ਿਸ਼ ਹੋਏਗੀ ਉਹ ਸਾਰਾ ਜ਼ੋਰ ਰਾਜਪਥ ਤੇ ਨਿਕਲਣ ਵਾਲੀ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਪਰੇਡ ਤੇ ਰਹਿਣ ਵਾਲਾ ਹੈ। ਤਾਂ ਅਜਿਹੇ 'ਚ ਦੂਜੇ ਪਾਸੇ ਕਿਸ ਤਰੀਕੇ ਨਾਲ Delhi Police ਮੁਸਤੈਦ ਰਹੇਗੀ, ਹਰਿਆਣਾ ਪੁਲਿਸ ਮੁਸਤੈਦ ਰਹੇਗੀ, ਯੂਪੀ ਪੁਲਿਸ ਮੁਸਤੈਦ ਰਹੇਗੀ, ਇਸ ਲਈ ਵੀ ਚਿੰਤਾ ਵੱਧ ਜਾਂਦੀ ਹੈ। ਔਰ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਾਡੇ ਵਲੰਟੀਅਰ ਖੁਦ ਨਜ਼ਰ ਰੱਖੇ ਹੋਏ ਨੇ, ਸੀਸੀਟੀਵੀ ਫੁਟੇਜ ਵੀ ਲਗਾਈ ਜਾ ਰਹੀ ਹੈ ਔਰ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾਏਗੀ ਬਕਾਇਦਾ ਤੌਰ ਤੇ। ਅਗਰ ਆਧਾਰ ਕਾਰਡ ਹੈ ਉਹ ਵੀ ਦੇਖਿਆ ਜਾਏਗਾ ਤਾਂ ਕਿ ਕੋਈ ਸ਼ਰਾਰਤੀ ਅਨਸਰ ਮਾਹੌਲ ਨਾ ਵਿਗਾੜ ਸਕੇ।
ਬਿਲਕੁਲ ਪੰਕਜ, ਕਿਉਂਕਿ ਹੁਣ Delhi Police ਨੇ ਜੇਕਰ ਇਜਾਜ਼ਤ ਦਿੱਤੀ ਹੈ ਤਾਂ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਪੁਲਿਸ ਲਗਾਤਾਰ ਕਹਿ ਰਹੀ ਸੀ ਕਿ ਕੌਣ ਜ਼ਿੰਮੇਵਾਰੀ ਲਏਗਾ ਕਿ ਮਾਹੌਲ ਨਹੀਂ ਵਿਗੜੇਗਾ, ਤਾਂ ਕਿਸਾਨ ਜੇਕਰ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਤਾਂ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਪੰਕਜ, ਹੁਣ ਜੇਕਰ ਗੱਲ ਕੀਤੀ ਜਾਵੇ Delhi Police ਤੇ ਕਿਸਾਨਾਂ ਦੇ ਵਿਚਾਲੇ ਤਾਂ ਸਹਿਮਤੀ ਬਣ ਗਈ ਹੈ, ਪਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ। ਡੈੱਡਲੌਕ ਵਰਗੇ ਹਾਲਾਤ ਜੋ ਪੈਦਾ ਹੋ ਗਏ ਨੇ, ਸਵਾਲ ਇਹੀ ਹੈ ਕਿ ਹੁਣ ਫਿਰ ਗੱਲਬਾਤ ਅੱਗੇ ਚੱਲੇਗੀ ਕਿਸ ਤਰ੍ਹਾਂ? ਸਰਕਾਰ ਇੰਤਜ਼ਾਰ ਕਰ ਰਹੀ ਹੈ ਕਿ ਕਿਸਾਨ ਆਪਣਾ ਫੈਸਲਾ ਸੁਣਾ ਦੇਣ, ਕਿਸਾਨ ਇੰਤਜ਼ਾਰ ਕਰ ਰਹੇ ਨੇ ਕਿ ਸਰਕਾਰ ਸੱਦਾ ਦੇ ਦੇਵੇ।
ਦੇਖੋ, ਕਿਸਾਨ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਹੈ ਕਿ 1.5 ਸਾਲ ਦੇ ਉਸ ਪ੍ਰਪੋਜ਼ਲ ਨੂੰ ਨਹੀਂ ਮੰਨਿਆ ਜਾਏਗਾ, ਲੇਕਿਨ ਕੋਈ ਵਿਚੋਲਾ ਵਿੱਚ ਪਏਗਾ, ਕੋਈ ਰਾਹ ਲੱਭਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਇਹ ਕਹਿ ਦਿੱਤਾ ਹੈ ਕਿ ਅੰਦੋਲਨ ਉਦੋਂ ਹੀ ਖਤਮ ਹੋਏਗਾ ਜਦੋਂ ਕਾਨੂੰਨ ਰੱਦ ਹੋਣਗੇ। ਤਾਂ ਦੂਜੇ ਪਾਸੇ ਸਰਕਾਰ ਨੇ ਕਹਿ ਦਿੱਤਾ ਹੈ ਕਿ ਉਹਨਾਂ ਨੇ ਜੋ ਬੈਸਟ ਪ੍ਰਪੋਜ਼ਲ ਦੇਣਾ ਸੀ ਉਸ ਨੂੰ ਦੇ ਦਿੱਤਾ ਹੈ। ਔਰ ਕੱਲ ਗੁਰਜੀਤ ਔਜਲਾ ਹੋਰਾਂ ਦੀ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਜੰਤਰ ਮੰਤਰ ਤੇ ਪਿਛਲੇ 2 ਮਹੀਨਿਆਂ ਤੋਂ ਕਿਸਾਨਾਂ ਨੂੰ ਹਮਾਇਤ ਦੇ ਰਹੇ ਨੇ, ਉਹਨਾਂ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ। ਉਹਨਾਂ ਨੇ ਜ਼ਿਕਰ ਕੀਤਾ ਕਿ ਸਰਕਾਰ ਵੱਡਾ ਦਿਲ ਦਿਖਾਵੇ, ਸਰਕਾਰ ਅੱਗੇ ਆਵੇ ਔਰ ਇੱਕ ਨਵਾਂ ਪ੍ਰਪੋਜ਼ਲ ਭੇਜੇ ਔਰ ਉਸ ਪ੍ਰਪੋਜ਼ਲ ਨੂੰ ਕਿਸਾਨ ਜਥੇਬੰਦੀਆਂ ਵੀ ਮੰਨਣ, ਉਸ ਪ੍ਰਪੋਜ਼ਲ ਤੇ ਧਿਆਨ ਕਿਸਾਨ ਜਥੇਬੰਦੀਆਂ ਵੀ ਦੇਣ, ਤਾਂ ਕਿ ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇ, ਯੈਸ ਔਰ ਨੋ ਤੋਂ ਅੱਗੇ ਦੀ ਸਥਿਤੀ ਲੱਭੀ ਜਾਵੇ, ਕਿਉਂਕਿ ਦੋਵਾਂ ਪਾਸੇ ਅੜੀਅਲ ਰਵੱਈਆ ਕਹੀਏ ਜਾਂ ਫਿਰ ਦੋਵਾਂ ਪਾਸੇ ਈਗੋ ਦੀ ਗੱਲ ਕਹੀਏ, ਇਹ ਨਜ਼ਰ ਆ ਰਹੀ ਹੈ। ਔਰ ਵਿਚਲਾ ਰਾਹ ਹੋਏਗਾ ਕਿ ਕੀ ਇੱਕ ਵਾਰ ਸਰਕਾਰ ਦੁਬਾਰਾ ਪ੍ਰਪੋਜ਼ਲ ਭੇਜੇਗੀ ਕਿ 3 ਸਾਲ ਜਾਂ ਫਿਰ ਕਮੇਟੀ ਜਦੋਂ ਤੱਕ ਫੈਸਲਾ ਨਹੀਂ ਸੁਣਾਉਂਦੀ ਉਦੋਂ ਤੱਕ ਕਾਨੂੰਨਾਂ ਦੇ ਉੱਤੇ ਰੋਕ ਲੱਗੇਗੀ, ਔਰ ਕੀ ਕਿਸਾਨ ਜਥੇਬੰਦੀਆਂ ਇਸ ਨੂੰ ਲੈ ਕੇ ਸਹਿਮਤ ਹੋਣਗੀਆਂ? ਕਿਉਂਕਿ ਅਜੇ ਤੱਕ ਤਾਂ ਡੈਡਲੋਕ ਵਾਲੀ ਸਥਿਤੀ ਬਣੀ ਹੋਈ ਹੈ ਔਰ ਦੋਵਾਂ ਪਾਸੇ ਨਜ਼ਰਾਂ ਹੁਣ 26 ਜਨਵਰੀ ਦੀ ਪਰੇਡ ਤੇ ਹੈ। 26 ਜਨਵਰੀ ਤੋਂ ਪਹਿਲਾਂ ਜ਼ਿਆਦਾ ਉਮੀਦਾਂ ਨਹੀਂ ਹੈ ਕਿ ਮੀਟਿੰਗ ਹੋਏਗੀ। 26 ਜਨਵਰੀ ਤੋਂ ਬਾਅਦ ਕੀ ਸਰਕਾਰ ਵੱਲੋਂ ਨਵਾਂ ਪ੍ਰਪੋਜ਼ਲ ਆਏਗਾ ਜਾਂ ਫਿਰ ਕਿਸਾਨ ਜਥੇਬੰਦੀਆਂ ਕਹਿਣਗੀਆਂ ਕਿ 1.5 ਸਾਲ ਨਹੀਂ ਬਲਕਿ ਕਮੇਟੀ ਜਦੋਂ ਤੱਕ ਫੈਸਲਾ ਨਹੀਂ ਸੁਣਾਉਂਦੀ ਉਦੋਂ ਤੱਕ ਜਿਹੜਾ ਵਾ ਕਾਨੂੰਨਾਂ ਦੇ ਉੱਤੇ ਰੋਕ ਰਵੇ। ਇਹ ਦੋ ਤਿੰਨ ਇਸ ਵੇਲੇ ਵਿਕਲਪ ਦੋਵਾਂ ਪਾਸੇ ਬਚਦੇ ਨੇ, ਜ਼ਿਆਦਾ ਵਿਕਲਪ ਜਿਹੜੇ ਉਹ ਬਚਦੇ ਹੋਏ ਨਜ਼ਰ ਨਹੀਂ ਆਉਂਦੇ। ਔਰ ਗੁਰਜੀਤ ਔਜਲਾ ਨੇ ਸਿਰਫ ਇਹੀ ਨਹੀਂ ਕਿਹਾ ਕਿ ਦੋਵੇਂ ਪਾਸੋਂ ਗੱਲਬਾਤ ਹੋਣੀ ਚਾਹੀਦੀ, ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ Yoginder Yadav ਵਰਗੇ ਜਿਨ੍ਹਾਂ ਦੀ ਆਪਣੀ ਸਵਰਾਜ ਪਾਰਟੀ ਹੈ, ਜੋ ਐਮਸੀਡੀ ਦੀਆਂ ਚੋਣਾਂ ਦਿੱਲੀ ਦੇ ਵਿੱਚ ਲੜ ਚੁੱਕੇ ਆ, ਅਰਵਿੰਦ ਕੇਜਰੀਵਾਲ ਤੋਂ ਵੱਖ ਹੋਏ ਨੇ, ਪਹਿਲਾਂ ਅੰਨਾ ਅੰਦੋਲਨ ਚ ਅਰਵਿੰਦ ਕੇਜਰੀਵਾਲ ਦੇ ਨਾਲ ਸੀ, ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਜਦੋਂ ਆਮ ਆਦਮੀ ਪਾਰਟੀ ਬਣੀ, ਲੇਕਿਨ ਆਮ ਆਦਮੀ ਪਾਰਟੀ ਤੋਂ ਬਾਹਰ ਹੋ ਕੇ ਉਹਨਾਂ ਨੇ ਆਪਣੀ ਸਵਰਾਜ ਪਾਰਟੀ ਬਣਾ ਲਿੱਤੀ। ਅਜਿਹੇ ਲੋਕਾਂ ਤੋਂ ਥੋੜਾ ਦੂਰ ਹੋਣਾ ਚਾਹੀਦਾ ਵਾ, ਇਹ Yoginder Yadav ਨੇ ਕਿਸਾਨ ਜਥੇਬੰਦੀਆਂ ਨੂੰ ਸਲਾਹ ਦਿੱਤੀ ਹੈ। ਇਹ ਸਲਾਹ ਜਿਹੜੀ ਹੈ ਗੁਰਜੀਤ ਔਜਲਾ ਵੱਲੋਂ Yoginder Yadav ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਦਿੱਤੀ ਗਈ ਹੈ।
ਬਿਲਕੁਲ ਪੰਕਜ, ਤਾਂ Yoginder Yadav ਨੂੰ ਲੈ ਕੇ ਪਹਿਲਾਂ ਬੀਜੇਪੀ ਵੀ ਲਗਾਤਾਰ ਤੰਜ਼ ਕੱਸਦੀ ਰਹੀ ਹੈ, ਕਹਿ ਰਹੀ ਹੈ ਕਿ ਕਾਮਰੇਡੀ ਸੋਚ ਜਾਂ ਫਿਰ ਇਸ ਤਰ੍ਹਾਂ ਦੀ ਸੋਚ ਵਾਲੇ ਜਿਹੜੇ ਲੋਕ ਨੇ ਉਹੀ ਇਸ ਅੰਦੋਲਨ ਨੂੰ ਗਲਤ ਰਾਹ ਤੇ ਲੈ ਕੇ ਜਾ ਰਹੇ ਨੇ। ਪਰ ਫਿਲਹਾਲ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਗੱਲਬਾਤ ਕਦੋਂ ਹੁੰਦੀ ਹੈ, ਇਹ ਦੇਖਣਾ ਕਾਫੀ ਅਹਿਮ ਹੈ। ਪਰ 26 ਜਨਵਰੀ ਤੋਂ ਪਹਿਲਾਂ ਤਾਂ ਹੁਣ ਇਹ ਗੱਲਬਾਤ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਇਸ ਵੇਲੇ ਤਾਂ ਸਾਰਾ ਫੋਕਸ ਜੋ ਹੈ 26 ਜਨਵਰੀ ਦੇ ਪ੍ਰੋਗਰਾਮ ਤੇ ਹੀ ਹੈ। ਸ਼ੁਕਰੀਆ ਪੰਕਜ ਫਿਲਹਾਲ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਇੱਕ ਪਾਸੇ ਟਰੈਕਟਰ ਪਰੇਡ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਨੇ, ਤਾਂ ਦੂਜੇ ਪਾਸੇ ਅਜੇ ਜੋ ਗੱਲਬਾਤ ਸਰਕਾਰ ਅਤੇ ਕਿਸਾਨਾਂ ਦੇ ਵਿਚਾਲੇ ਹੋਵੇਗੀ ਉਹ ਹੁਣ 26 ਜਨਵਰੀ ਤੋਂ ਬਾਅਦ ਹੀ ਹੁੰਦੀ ਨਜ਼ਰ ਆ ਰਹੀ ਹੈ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਹੀ ਕਾਇਮ ਹਾਂ, ਸਾਨੂੰ ਇਹ ਪ੍ਰਸਤਾਵ ਮਨਜ਼ੂਰ ਨਹੀਂ ਹੈ। ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਕੋਈ ਬਿਹਤਰ ਪ੍ਰਪੋਜ਼ਲ ਇਸ ਤੋਂ ਨਹੀਂ ਹੈ। ਤਾਂ ਫਿਰ ਹੁਣ ਆਖਿਰਕਾਰ ਗੱਲ ਅੱਗੇ ਵਧੇਗੀ ਤਾਂ ਵਧੇਗੀ ਕਿਸ ਤਰ੍ਹਾਂ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਤਾਂ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਇਹ ਜਿਹੜੀਆਂ ਵੱਡੀਆਂ ਗੱਲਾਂ ਨੇ ਉਹ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਕੀ ਕੁਝ ਹੁਣ ਤੱਕ ਅਹਿਮ ਰਿਹਾ ਹੈ। 11 ਦੌਰ ਦੀਆਂ ਬੈਠਕਾਂ ਹੋ ਚੁੱਕੀਆਂ ਨੇ, ਪਰ 11 ਦੌਰ ਦੀਆਂ ਬੈਠਕਾਂ ਹੀ ਬੇਨਤੀਜਾ ਨਿਕਲੀਆਂ ਨੇ, ਕਿਸੇ ਬੈਠਕ ਦੇ ਵਿੱਚ ਕੋਈ ਗੱਲਬਾਤ ਅੱਗੇ ਵਧੀ ਨਹੀਂ ਹੈ। ਤਾਂ ਹੁਣ ਅਗਲੀ 12ਵੇਂ ਦੌਰ ਦੀ ਬੈਠਕ ਕਦੋਂ ਹੁੰਦੀ ਹੈ, ਇਹ ਹੁਣ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਆਪਣਾ ਫੈਸਲਾ ਦੱਸ ਦੇਣ ਤੇ ਉਸ ਤੋਂ ਬਾਅਦ ਗੱਲਬਾਤ ਕਦੋਂ ਕਰਨੀ ਹੈ ਦੱਸ ਦੇਣ, ਜਦਕਿ ਕਿਸਾਨ ਕਹਿ ਰਹੇ ਨੇ ਕਿ ਸਰਕਾਰ ਮੀਟਿੰਗ ਦੇ ਲਈ ਸੱਦ ਲਏ, ਅਸੀਂ ਗੱਲਬਾਤ ਤੋਂ ਭੱਜਦੇ ਨਹੀਂ ਹਾਂ। ਪਰ ਗੱਲਬਾਤ ਹੁਣ ਹੋਵੇਗੀ ਕਿਸ ਮਸਲੇ ਤੇ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਇਸ ਤੋਂ ਬਿਹਤਰ ਪ੍ਰਪੋਜ਼ਲ ਕੋਈ ਨਹੀਂ ਹੈ। ਤਾਂ ਯਾਨੀ ਕਿ ਸਰਕਾਰ ਨੇ ਆਪਣੇ ਵੱਲੋਂ ਕਹਿ ਦਿੱਤਾ ਹੈ ਕਿ ਸਾਡੇ ਵੱਲੋਂ ਇਹ ਲਾਸਟ ਪ੍ਰਪੋਜ਼ਲ ਸੀ, ਜਾਂ ਫਿਰ ਕਿਸਾਨ ਕੋਈ ਆਪਣੇ ਵੱਲੋਂ ਪ੍ਰਪੋਜ਼ਲ ਨਵਾਂ ਦੇ ਦੇਣ, ਅਸੀਂ ਉਸ ਤੇ ਵਿਚਾਰ ਕਰ ਲਵਾਂਗੇ।
गणतंत्र दिवस पे किसान गणतंत्र परेड आयोजित करेंगे। हमने घोषणा की थी कि देश भर से किसान अपने ट्रैक्टर लेके दिल्ली आएंगे। हमने घोषणा की थी कि अब हम बैरिकेड पे नहीं रुकेंगे, हम दिल्ली के अंदर आएंगे। मैं आपके सामने बताना चाह रहा हूं कि 5 राउंड बात के बाद ये सारी बातें कबूल हो गई हैं। 26 तारीख को गणतंत्र दिवस पे गण की प्रतिष्ठा बनाने के लिए, क्योंकि तंत्र था जो गण के ऊपर बैठ गया था, गण की प्रतिष्ठा को बनाने के लिए किसान गणतंत्र दिवस परेड करेगा। सारे के सारे बैरिकेड खुलेंगे, हम दिल्ली के अंदर जाएंगे, मार्च करेंगे। रूट के बारे में मोटे तौर पे सहमति बन गई है, कुछ छोटी छोटी डिटेल्स आज रात को वर्कआउट होनी है, सबके साथ शेयर कर देंगे।
मैं तो आपके माध्यम से एक संदेश देना चाहूँगा कि जितने भी हमारे किसान भाई परेड में आएंगे वो सभी शांति बनाए रखें और अनुशासन में रहें, एक दूसरे के आगे ना भगाएं और जैसे पूरी कमेटी जो दिशा निर्देश दे उनको माने, अनुशासन बनाए रखें। और जो सरकार की ये था कि हम दिल्ली में एंटर नहीं करने देंगे, ट्रैक्टर बैन है दिल्ली के अंदर, वो सब चीज़ें जो है वो सॉल्व हो गई हैं। सारे बैरिकेड हटेंगे, हमें तोड़ने नहीं पड़ेंगे, क्योंकि हमने ये भी कह दिया था कि अगर सरकार बैरिकेड लगाएगी तो फिर हमें तोड़ने पड़ेंगे।
अब वो तोड़ने नहीं पड़ेंगे, वो अपने आप हटा रहे हैं।
ਉਧਰ ਕਾਂਗਰਸੀ ਸਾਂਸਦ ਗੁਰਜੀਤ ਔਜਲਾ ਨੇ ਕਿਹਾ ਕਿ ਸਰਕਾਰ ਨੂੰ ਹੋਰ ਬਿਹਤਰ ਪ੍ਰਪੋਜ਼ਲ ਲੈ ਕੇ ਆਉਣਾ ਚਾਹੀਦਾ ਹੈ ਤਾਂ ਜੋ ਗੱਲਬਾਤ ਅੱਗੇ ਤੁਰ ਸਕੇ। ਨਾਲ ਹੀ ਉਹਨਾਂ ਕਿਸਾਨ ਆਗੂ ਯੋਗੇਂਦਰ ਯਾਦਵ ਤੇ ਸਵਾਲ ਚੁੱਕਿਆ, ਜਥੇਬੰਦੀਆਂ ਨੂੰ ਯੋਗੇਂਦਰ ਯਾਦਵ ਤੋਂ ਦੂਰ ਰਹਿਣ ਦੀ ਸਲਾਹ ਵੀ ਦਿੱਤੀ ਹੈ।
ਡੈਡਲੌਕ ਟੁੱਟੇਗਾ ਕਿਵੇਂ? ਗੱਲਬਾਤ ਦੁਬਾਰਾ ਸ਼ੁਰੂ ਹੋਏਗੀ ਕਿਵੇਂ?
ਉਹ ਜਿਹੜਾ ਉਹ ਉਪਰਾਲਾ ਸਰਕਾਰ ਨੂੰ ਕਰਨਾ ਪੈਣਾ, ਕਿਉਂਕਿ ਸਰਕਾਰ ਵੱਡੇ ਥਾਂ ਤੇ ਬੈਠੀ ਹੈ।
ਸਰਕਾਰ ਨਵਾਂ ਪ੍ਰਪੋਜ਼ਲ ਦੇਵੇ,
ਬਿਲਕੁਲ ਦੇਣਾ ਚਾਹੀਦਾ, ਸਰਕਾਰ ਦਾ ਹੀ ਫਰਜ਼ ਬਣਦਾ ਹੈ।
ਜਥੇਬੰਦੀਆਂ ਮੰਨਣਗੀਆਂ ਰੱਦ ਤੋਂ ਇਲਾਵਾ ਨਵਾਂ ਪ੍ਰਪੋਜ਼ਲ?
ਦੇਖੋ ਉਹ ਜਥੇਬੰਦੀਆਂ ਹੁਣ ਜੇ ਤੇ ਅਸੀਂ ਵਿੱਚ ਹੋਈਏ ਫਿਰ ਗੱਲ ਕਰੀਏ ਨਾ, ਉਹ ਦੇਖੋ ਸਿਆਣੇ ਲੋਕ ਨੇ, ਉਹ ਵੀ ਜ਼ਰੂਰ ਵਿਚਾਰਨਗੇ। ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਜੇ ਪ੍ਰਪੋਜ਼ਲ ਕੁਝ ਠੀਕ ਸੀ ਤੇ ਜਥੇਬੰਦੀਆਂ 'ਚ ਵੀ VOTING ਹੋਈ ਨਾ, 15 16 16 17 ਕੁਝ ਹੋਈ ਨਾ।
ਇਸ ਤੋਂ ਉੱਪਰ ਅਗਰ ਸਰਕਾਰ ਪ੍ਰਪੋਜ਼ਲ ਭੇਜਦੀ ਹੈ, ਕੋਈ ਵਿਚਲਾ ਰਾਹ ਤੁਸੀਂ ਕਹਿ ਰਹੇ ਹੋ।
ਹਾਂ ਬਿਲਕੁਲ, ਇਹ ਦੇਖੋ ਇਹੀ ਇੱਕ ਤਰੀਕਾ ਹੁੰਦਾ ਵੀ ਜੇ ਤੁਸੀਂ ਕੋਈ ਚੰਗੀ ਚੀਜ਼ ਦਿੱਤੀ ਉਹਨਾਂ ਨੇ, ਮੰਨ ਲਈ ਉਹਨਾਂ ਨੇ ਸੋਚਿਆ ਹੋਊਗਾ ਵੀ ਚਲੋ ਯਾਰ 2 ਸਾਲ ਜਿਹੜੇ ਉਹਨਾਂ ਦੇ ਵਿਚਾਰ ਹੋ ਸਕਦਾ ਹੁਣ ਵੀ 2 ਸਾਲ ਤੋਂ ਬਾਅਦ ਕੀ ਪਤਾ 24 ਚ ਫਿਰ ਇਲੈਕਸ਼ਨ ਆਉਣੀ ਹੈ, ਸਰਕਾਰਾਂ ਦਾ ਚੋਣ ਮੈਨੀਫੈਸਟੋ ਹੀ ਬਣ ਜਾਂਦਾ ਹੁੰਦਾ, ਜਾਂ ਸਰਕਾਰ ਕਹਿ ਦਿੰਦੀ ਵੀ ਚਲੋ ਯਾਰ ਇਹਨੂੰ ਖਤਮ ਕਰ ਦਿਓ। ਨਾਲੇ ਉਸ ਸਮੇਂ ਤੱਕ ਸਾਰੇ ਦੇਸ਼ ਦੇ ਵਿੱਚ ਵੀ ਅੰਦੋਲਨ ਕੀਤਾ ਜਾ ਸਕਦਾ ਕਿ ਸਾਰੇ ਦੇਸ਼ ਦੇ ਵਿੱਚ ਵੀ ਇਹੀ ਸਾਡੇ ਹੀ ਬੰਦੇ ਜਾ ਕੇ ਲੋਕਾਂ ਨੂੰ ਜਗਾ ਸਕਦੇ ਆ। ਔਰ ਇਹ ਮੰਨਣਾ ਹੈ ਕਿ ਜਥੇਬੰਦੀਆਂ ਨੇ ਸ਼ੁਰੂ ਤੋਂ ਕਿਹਾ ਸੀ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਸਾਡੇ ਤੋਂ ਦੂਰ ਰਹਿਣ, ਤੇ ਮੇਰਾ ਖਿਆਲ ਸਵਰਾਜ ਪਾਰਟੀ ਤੇ ਇਹਨੇ ਵੀ ਬਣਾ ਰੱਖੀ ਹੈ, Yoginder Yadav ਨੇ ਵੀ, ਇਹਨਾਂ ਨੂੰ ਵੀ ਇਹਦੇ ਤੋਂ ਥੋੜਾ ਦੂਰੀ ਉਹ ਰੱਖਣੀ ਚਾਹੀਦੀ ਹੈ।
ਉਧਰ ਰਾਜ ਸਭਾ ਸਾਂਸਦ ਅਤੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਨੇ ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰ ਦਾ ਪ੍ਰਸਤਾਵ ਰੱਦ ਕਰਨ ਦੇ ਫੈਸਲੇ ਨੂੰ ਜਾਇਜ਼ ਠਹਿਰਾਇਆ ਹੈ। ਢੀਂਡਸਾ ਨੇ ਹਰਚੰਦ ਸਿੰਘ ਲੌਂਗੋਵਾਲ ਦਾ ਜ਼ਿਕਰ ਕਰਦਿਆਂ ਕਿਹਾ ਕਿ ਉਸ ਵੇਲੇ ਦੀ ਸਰਕਾਰ ਨੇ ਸਮਝੌਤਾ ਕਰ ਪਾਰਲੀਮੈਂਟ 'ਚੋਂ ਵੀ ਪਾਸ ਕਰ ਦਿੱਤਾ ਸੀ, ਪਰ ਬਾਅਦ ਵਿੱਚ ਮੁੱਕਰ ਗਈ ਸੀ। ਇਸ ਲਈ ਜਥੇਬੰਦੀਆਂ ਨੂੰ ਵੀ ਉਦੋਂ ਤੱਕ ਡਟੇ ਰਹਿਣਾ ਚਾਹੀਦਾ ਹੈ ਜਦੋਂ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ। ਨਾਲ ਹੀ ਉਹਨਾਂ ਕਿਹਾ ਕਿ ਸਾਡੀ ਪਾਰਟੀ ਲਗਾਤਾਰ ਅੰਦੋਲਨ ਨੂੰ ਪੂਰਾ ਸਮਰਥਨ ਦੇ ਰਹੀ ਹੈ।
ਇੰਨੀਆਂ ਪਾਰਟੀਆਂ ਇਕੱਠੀਆਂ ਹੋ ਕੇ 40 ਗਰੁੱਪ ਨੇ ਜਿਹੜੇ ਇਕੱਠੇ ਨੇ, ਜੋ ਏਕਤਾ ਉਹਨਾਂ ਦੀ ਹੈ ਉਸ ਨੂੰ ਉਹ ਦਾਦ ਜਾਂਦੀ ਹੈ ਕਿ ਨਹੀਂ, ਇੰਨੀਆਂ ਵੱਖੋ ਵੱਖਰੀ ਸੋਚ ਦੇ ਬੰਦੇ ਹੁੰਦੇ ਨੇ ਤੇ ਉਹਨਾਂ ਨੇ ਬਹੁਤ ਵਧੀਆ ਏਕਤਾ ਕਰਕੇ ਇੱਕ ਜ਼ਬਾਨ ਹੋ ਕੇ ਉਹਨਾਂ ਨੇ ਕੀਤਾ। ਦੂਸਰਾ ਇਹਦੇ 'ਚ ਵੀ ਅਸੀਂ ਕਿਹਾ ਵੀ ਜਿਹੜਾ ਰਿਜੈਕਟ ਕੀਤਾ ਉਹਨਾਂ ਦਾ, ਉਹਨਾਂ ਨੇ ਆਪ ਸਾਰਿਆਂ ਨੇ ਫੈਸਲਾ ਕਰਕੇ ਕੀਤਾ। ਉਹਦਾ ਕਾਰਨ ਹੈ ਕਿ ਪਿਛਲੇ ਅਸੀਂ ਵੀ ਅੱਜ ਡਿਸਕਸ ਕਰ ਰਹੇ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਨਾਲ ਲਿਖਤੀ ਸਮਝੌਤਾ ਕਰਕੇ ਪਾਰਲੀਮੈਂਟ ਨੇ ਪਾਸ ਕੀਤਾ, ਲੇਕਿਨ ਉਹ ਵੀ ਮੁੱਕਰ ਗਏ, ਉਸ ਤੋਂ ਬਾਅਦ ਕੋਈ ਇੰਪਲੀਮੈਂਟ ਨਹੀਂ ਹੋਇਆ। ਇਸ ਤਰ੍ਹਾਂ ਉਹਨਾਂ ਦੇ ਬਿਲਕੁਲ ਠੀਕ ਸੀ ਉਹਨਾਂ ਦੀ ਸੋਚ ਇਹ ਕਿ ਜਿੰਨੀ ਚਿਰ ਇਹ ਨਹੀਂ ਰਿਜੈਕਟ ਹੁੰਦੇ ਉਨੀ ਦੇਰ ਇਹ ਕੋਈ ਗੱਲ ਹੋ ਨਹੀਂ ਸਕਣੀ ਵੀ ਸਰਕਾਰ ਕਮੇਟੀਆਂ ਬਣਾ ਕੇ ਉਹਨੂੰ ਲੰਮਾ ਕਰਕੇ ਫਿਰ ਕਰ ਦਿੰਦੀ ਹੈ।
ਅਸੀਂ ਸਾਰਿਆਂ ਨੇ ਇਹਨਾਂ ਨੇ ਮਸਲੀ ਫੈਸਲਾ ਕੀਤਾ ਕਿ ਸਾਡੀ ਜਿਹੜੀ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੀ ਘੋਲ ਦੀ ਅਸੀਂ ਮਦਦ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਮਦਦ ਕਰਦੇ ਰਹਾਂਗੇ। ਤੇ ਵਰਕਰਾਂ ਨੂੰ ਕਿਹਾ, ਭਾਈ ਤੁਸੀਂ ਜਿਵੇਂ ਉਹ ਚਲਾਉਂਦੇ ਨੇ, ਤੁਸੀਂ ਉਹਨਾਂ ਨਾਲ ਰਲ ਕੇ ਮਿਲ ਕੇ ਚੱਲੋ। ਸਾਡੇ ਵਰਕਰ ਉਵੇਂ ਜਿਵੇਂ ਪਹਿਲਾਂ ਹੀ ਮੈਂ ਸੀ ਜਿਹਨੇ ਪ੍ਰਧਾਨ ਮੰਤਰੀ ਨੂੰ ਜਦੋਂ ਆਰਡੀਨੈਂਸ ਅਜੇ ਇਸ਼ੂ ਹੋਏ ਸੀ, ਉਦੋਂ ਮੈਂ ਇੱਕ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਕਿ ਕਿਸਾਨਾਂ ਦੇ ਖਿਲਾਫ ਨੇ, ਇਹਨੂੰ ਰਿਜੈਕਟ ਕਰੋ। ਲੇਕਿਨ ਉਹਨਾਂ ਨੇ ਫੇਰ ਬੁਲਾ ਲਿਆ, ਫਿਰ ਇੱਕ ਮਿੰਟ ਮਿਲਿਆ, ਉਹਦੇ 'ਚ ਮੈਂ ਕਿਹਾ ਵੀ ਪੰਜਾਬ ਤੇ ਹਰਿਆਣੇ ਨੂੰ ਐਗਜ਼ੈਂਪਟ ਕਰ ਦਿਓ। ਫਿਰ ਜਦੋਂ ਉਹਨਾਂ ਨੇ ਕਿਸਾਨਾਂ ਨੇ ਕਿਹਾ ਵੀ ਜਿਹੜੇ ਤੁਹਾਨੂੰ ਮਿਲੇ ਹੋਏ ਨੇ ਅਵਾਰਡ ਉਹ ਵਾਪਸ ਕਰੋ, ਉਹਦੇ 'ਚ ਮੈਂ ਆਪਦਾ ਪਦਮ ਭੂਸ਼ਣ ਜਿਹੜਾ ਮੈਨੂੰ ਮਿਲਿਆ ਸੀ ਉਹ ਆਪਦਾ ਵਾਪਸ ਕੀਤਾ। ਤੇ ਸਾਡੇ ਹਰੇਕ ਵਰਕਰ ਨੇ, ਵੱਡੇ ਲੀਡਰਾਂ ਤੋਂ ਲਾ ਕੇ ਛੋਟੇ ਵਰਕਰ ਤੱਕ, ਹਰੇਕ ਉੱਥੇ ਗਿਆ, ਜਾ ਕੇ ਉਹਨਾਂ ਨਾਲ ਐਜ਼ ਕਿਸਾਨ, ਕੋਈ ਪਾਰਟੀ ਵੱਲੋਂ ਨਹੀਂ, ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਦਿੱਤਾ। ਬਾਕੀ ਪਾਰਟੀਆਂ ਨੇ ਆਪੋ ਆਪਣੇ ਪ੍ਰੋਗਰਾਮ ਦਿੱਤੇ ਨੇ। ਇਹ ਕਿਹਾ ਕਿ ਜੀ ਆਮ ਆਦਮੀ ਪਾਰਟੀ ਸਾਡੀ ਆਹ ਚੱਲੀ ਆ, ਤੇ ਬਾਦਲ ਕਿਆ ਨੇ ਉਹ ਕਿਹਾ ਵੀ ਅਸੀਂ ਆਪਦਾ ਟਰੈਕਟਰ ਅੱਡ ਕੱਢਾਂਗੇ, ਉਹਨਾਂ ਨੇ ਇੱਥੇ ਵੀ ਕਰਿਆ। ਕਾਂਗਰਸ ਵਾਲੇ ਧਰਨਾ ਮਾਰਿਆ, ਪਰ ਅਸੀਂ ਕਿਹਾ ਨਹੀਂ, ਜੋ ਕਿਸਾਨ ਚਾਹੁੰਦੇ ਨੇ ਉਹਦੇ ਮੁਤਾਬਕ ਹੀ ਚੱਲੋ, ਉਹਦੇ ਮੁਤਾਬਕ ਹੀ ਸਾਡੇ ਵਰਕਰ ਚੱਲਦੇ ਆ। ਤੇ ਇਸੇ ਕਰਕੇ ਸਾਨੂੰ ਕਿਸੇ ਵੀ ਸਟੇਜ ਤੇ ਉਸ ਐਜੀਟੇਸ਼ਨ 'ਚ ਕੋਈ ਕ੍ਰਿਟੀਸਾਈਜ਼ ਨਹੀਂ ਸਾਡੀ ਪਾਰਟੀ ਨੂੰ ਹੋਇਆ।
ਤੇ ਉਧਰ ਸਿੰਘੂ ਬਾਰਡਰ ਤੋਂ ਫੜੇ ਗਏ ਸ਼ੱਕੀ ਦੇ ਮਾਮਲੇ 'ਚ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ ਸ਼ੱਕੀ ਸ਼ਖਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਦਾਅਵਾ ਕਰ ਰਿਹਾ ਹੈ ਕਿ ਉਸਨੇ ਸਾਜ਼ਿਸ਼ ਤੇ ਹਿੰਸਾ ਸੰਬੰਧੀ ਬਿਆਨ ਡਰ ਤੇ ਦਬਾਅ ਦੇ ਵਿੱਚ ਦਿੱਤੇ। ਪੁਲਿਸ ਨੇ ਉਹਨਾਂ ਇਲਜ਼ਾਮਾਂ ਨੂੰ ਵੀ ਖਾਰਿਜ ਕੀਤਾ ਹੈ ਜਿਸ 'ਚ ਰਾਈ ਥਾਣੇ ਦੇ ਪੁਲਿਸ ਮੁਲਾਜ਼ਮ ਪ੍ਰਦੀਪ ਦਾ ਨਾਮ ਲਿਆ ਗਿਆ ਸੀ। ਐਸਪੀ ਸੋਨੀਪਤ ਨੇ ਸਪਸ਼ਟ ਕੀਤਾ ਕਿ ਰਾਈ ਥਾਣੇ 'ਚ ਇਸ ਨਾਮ ਦਾ ਕੋਈ ਮੁਲਾਜ਼ਮ ਹੀ ਨਹੀਂ ਹੈ। ਨਾਲ ਹੀ ਪੁਲਿਸ ਨੇ ਲੈਂਡਲਾਈਨ ਦੀ ਡਿਟੇਲ 'ਚ ਵੀ ਕਿਸੇ ਸ਼ੱਕੀ ਗੱਲਬਾਤ ਤੋਂ ਇਨਕਾਰ ਕੀਤਾ ਹੈ। ਪੁਲਿਸ ਮੁਤਾਬਕ ਸ਼ੱਕੀ ਸ਼ਖਸ ਦਾ ਨਾ ਤਾਂ 10 ਜਨਵਰੀ ਦੀ ਕਰਨਾਲ ਰੈਲੀ ਦੇ ਵਿੱਚ ਕੋਈ ਹੱਥ ਹੈ, ਉਹ ਉੱਥੇ ਮੌਜੂਦ ਵੀ ਨਹੀਂ ਸੀ ਜਿਸ ਵਿੱਚ ਕਿਸਾਨਾਂ ਨੇ ਭੰਨਤੋੜ ਕੀਤੀ ਸੀ, ਤੇ ਨਾ ਹੀ ਉਸਦੇ ਬੈਂਕ ਖਾਤੇ ਵਿੱਚ ਕੋਈ ਪੈਸੇ ਆਏ ਨੇ। ਫਿਲਹਾਲ ਪੁਲਿਸ ਦੀ ਜਾਂਚ ਜਾਰੀ ਹੈ ਤੇ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਪੁਲਿਸ ਕਿਸੇ ਨਤੀਜੇ ਤੇ ਪਹੁੰਚ ਸਕੇਗੀ।
सबसे पहले जो एलिगेशन था कि कोई एसएचओ राई इंस्पेक्टर प्रदीप का एलिगेशन था कि जी कोई किसी ने उसने उसकी टास्किंग कर रखी है। तो सबसे पहले तो हमारे पास ना तो कोई प्रदीप नाम का इंस्पेक्टर जिले के अंदर है और ना ही कोई प्रदीप नाम का मुलाजिम राई थाने। वहाँ पे एक चाउमीन की रेड़ी है, वहाँ पे इसने चाउमीन खाए और वहाँ पे जो लेडी थी जिससे इसने खाया उसके पास रेगुलरली ये पहले भी एक दो बार गया था, तो उसको भी हमने शामिल जांच किया।
और इसकी पूछताछ और उनकी पूछताछ में ये सामने आया कि इसने उस टाइम पे कुछ जो किसान उनके वॉलंटियर्स थे, उनके साथ इसकी बहस हुई। उन्होंने एलिगेशन लगाया कि ये किसी लड़कियों को छेड़ रहा है, जिसके ऊपर इनकी आपस में बहस हुई और उसी के अंतर्गत ये उसको वहाँ से लेकर इसको किसी कैंप के अंदर लेकर जाया गया और वहाँ पे फिर इसका कहना है कि मेरे साथ मारपीट की गई। वो इसका कहना है कि मेरे को वहाँ पे कुछ लोगों ने इसके साथ मारपीट की और इसके ऊपर जिसके कारण ये इसने डर के मारे ये सारे बयान दिए वहाँ पे।
ने ये बात बोली है कि इससे ये सारी बातें कहलवाई गई थी जबरदस्ती मारपीट के।
ये अभी तक जो ये बता रहा है कि डर के मारे वो उसने ये सारी चीज़ें कबूल की और उसने ये सारी की सारी उसने स्टोरी बनाई वहाँ पे।
कबूल की मतलब पूछा गया था इससे, बोला गया था इससे?
स्टोरी उसने खुद बनाई या किसान नेताओं ने बनवाई जी?
अभी तक तो ये यही कह रहा है कि मेरे को उन्होंने कुछ ट्विटर किया, कुछ मैंने अपनी तरफ से बनाई, तो इस टाइप से ये सारी तथ्य सामने आ रहे हैं।
ਉਧਰ ਇਸ ਤੋਂ ਪਹਿਲਾਂ ਇਸ ਸ਼ੱਕੀ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਉਹ ਆਪਣੇ ਪੁਰਾਣੇ ਬਿਆਨਾਂ ਤੋਂ ਪਲਟਦਿਆਂ ਖੁਦ ਨੂੰ ਹੀ ਸਾਜ਼ਿਸ਼ ਦਾ ਸ਼ਿਕਾਰ ਦੱਸ ਰਿਹਾ ਸੀ।
ਸ਼ੁੱਕਰਵਾਰ ਦੀ ਸ਼ਾਮ ਗੱਲਬਾਤ 'ਚ ਬ੍ਰੇਕ ਲੱਗੀ ਤਾਂ ਰਾਤ ਦੇ ਅੰਧੇਰੇ 'ਚ ਕਿਸਾਨਾਂ ਨੇ ਇੱਕ ਸਨਸਨੀਖੇਜ਼ ਦਾਅਵਾ ਕਰ ਦਿੱਤਾ। ਦਾਅਵਾ ਅੰਦੋਲਨ 'ਚ ਖੂਨੀ ਖੇਲ ਦੀ ਸਾਜ਼ਿਸ਼ ਦਾ। ਕੈਮਰੇ ਦੇ ਅੱਗੇ ਕਿਸਾਨਾਂ ਨੇ ਇੱਕ ਨਕਾਬਪੋਸ਼ ਸ਼ਖਸ ਨੂੰ ਪੇਸ਼ ਕੀਤਾ ਤੇ ਇਲਜ਼ਾਮ ਲਗਾ ਦਿੱਤਾ ਕਿ ਅੰਦੋਲਨ 'ਚ ਹਿੰਸਾ ਭੜਕਾਉਣ ਦੀ ਸਾਜ਼ਿਸ਼ ਚੱਲ ਰਹੀ ਹੈ ਅਤੇ ਕਿਸਾਨ ਨੇਤਾਵਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
हमें 26 तारीख को अभी आगे बढ़ते हैं तो पहले तो हवा में फायरिंग होगी, दूसरी अगर नहीं रुकते तो इनके पीछे जो हमारे लड़के हैं वो फायर करेंगे सर।
ਰਾਤ ਨੂੰ ਇਹ ਦਾਅਵਾ ਸੀ, ਲੇਕਿਨ ਕੁਝ ਹੀ ਘੰਟਿਆਂ 'ਚ ਦਾਅਵਾ ਸਿਰ ਦੇ ਬਲ ਉਲਟ ਚੁੱਕਾ ਸੀ।
ਗੁਰਪ੍ਰੀਤ ਸਿੰਘ, 19 ਤਾਰੀਖ ਮੇਰੇ ਮਾਮੇ ਦਾ ਲੜਕਾ
ਦੋ ਸ਼ਖਸ ਨਕਾਬ ਦੇ ਪਿੱਛੇ ਦੀ ਸਾਜ਼ਿਸ਼ ਦੀ ਕਹਾਣੀ ਬਿਆਨ ਕਰ ਰਹੇ ਸੀ। ਉਸ ਨੇ ਕਿਸਾਨ ਸੰਗਠਨਾਂ ਨੂੰ ਹੀ ਇੱਕ ਕਟਹਿਰੇ ਵਿੱਚ ਖੜਾ ਕਰ ਦਿੱਤਾ। ਕਿਸਾਨਾਂ ਦਾ ਦਾਅਵਾ ਸੀ ਕਿ ਇਹ ਸ਼ਖਸ ਹਿੰਸਾ ਭੜਕਾਉਣ ਦੀ ਫਿਰਾਕ 'ਚ ਸਨ, ਲੇਕਿਨ ਤਾਜ਼ਾ ਬਿਆਨ 'ਚ ਇਸ ਸ਼ਖਸ ਨੇ ਪੂਰੀ ਕਹਾਣੀ ਹੀ ਪਲਟ ਕੇ ਰੱਖ ਦਿੱਤੀ।
ਗੁਰਪ੍ਰੀਤ ਸਿੰਘ, 19 ਤਾਰੀਖ ਮੇਰੇ ਮਾਮੇ ਦਾ ਲੜਕਾ हुआ। फिर उन्होंने मुझे मारने के बाद फिर उन्होंने खाना वाना खिलाया। उन्होंने फिर ये कहा हम जैसे जैसे बोलेंगे वैसे वैसे तुझे बोलना है। फिर उन्होंने मुझे रात को मारने के बाद दारू पिलाई। उन्होंने फिर मेरे से वीडियो बनाई। फिर अगले दिन जैसे मैं उठा, उन्होंने मुझे ये बताया कि हमने तो उसको मार दिया, अब तेरे को छूटना है नहीं छूटना। फिर उन्होंने मुझे ये कहा कि जैसा हम बोलेंगे वैसा करना है तुझे।
ਆਰੋਪੀ ਸ਼ਖਸ ਸੋਨੀਪਤ ਦੇ ਹੀ ਰਾੜਦਾਨਾ ਪਿੰਡ ਦਾ ਹੈ, ਜਿਸ ਨੇ ਕਿਸਾਨਾਂ ਦੇ ਸਾਹਮਣੇ ਤਾਂ ਸਾਜ਼ਿਸ਼ ਰਚਣ ਦਾ ਦਾਅਵਾ ਕੀਤਾ, ਲੇਕਿਨ ਬਾਅਦ ਚ ਸੁਰ ਪੂਰੀ ਤਰ੍ਹਾਂ ਦੇ ਨਾਲ ਬਦਲ ਲਏ। ਇਲਜ਼ਾਮ ਇਹ ਲਗਾ ਦਿੱਤੇ ਕਿ ਰਾਤ ਨੂੰ ਜੋ ਕੁਝ ਵੀ ਹੋਇਆ ਉਹ ਸਭ ਦਬਾਅ 'ਚ ਸੀ।
उन्होंने मुझे लेके गए। उन्होंने फिर मुझे कैंप में ले जाके उन्होंने पहले मुझे मारा, काफ़ी मारा, पैंट वैंट उतार के काफ़ी मारा। फिर मुझे ट्रॉली में उल्टा लटका के बेल्टों से मारा। फिर उन्होंने अगले दिन उन्होंने मेरे से ये कहा, जो हम बोलेंगे वो करेगा। मैंने कहा ठीक है सर। सोनीपत का योगेश।
ਹੁਣ ਇੱਕ ਸ਼ਖਸ ਦੇ ਕਿਸ ਦਾਅਵੇ ਤੇ ਐਤਬਾਰ ਕੀਤਾ ਜਾਵੇ, ਜੋ ਰਾਤ ਦੇ ਅੰਧੇਰੇ 'ਚ ਕਿਹਾ ਗਿਆ ਸੀ ਜਾਂ ਹੁਣ ਕਹਿ ਰਿਹਾ ਹੈ? ਕਿਉਂਕਿ ਦਾਅਵਾ ਕੋਈ ਵੀ ਸੱਚ ਨਿਕਲੇ, ਉਸ ਦਾ ਸਿੱਧਾ ਕਨੈਕਸ਼ਨ ਮੌਜੂਦਾ ਅੰਦੋਲਨ ਦੇ ਨਾਲ ਹੀ ਜੁੜਿਆ ਹੈ ਤੇ ਫਿਲਹਾਲ ਪੁਲਿਸ ਇਹੋ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। Bureau report, news 18।
ਤੇ ਗੱਲ ਕਰਦੇ ਹਾਂ ਜਗਰਾਉਂ ਦੇ ਪਿੰਡ ਗਾਲਿਬ ਕਲਾਂ ਦੀ, ਜਿੱਥੇ ਇੱਕ ਮਹਿਲਾ ਅਧਿਆਪਕ ਦੀ ਕਰੋਨਾ ਦੇ ਨਾਲ ਮੌਤ ਤੋਂ ਬਾਅਦ ਹੜਕੰਪ ਮਚ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕਾ ਸਰਕਾਰੀ ਸਕੂਲ 'ਚ ਗਣਿਤ ਦੀ ਅਧਿਆਪਕਾ ਸੀ। ਸਕੂਲ ਦੇ 13 ਅਧਿਆਪਕ ਕੋਰੋਨਾ ਪੋਜ਼ਿਟਿਵ ਪਾਏ ਗਏ, ਜਿਨ੍ਹਾਂ 'ਚੋਂ ਇੱਕ ਤਜਿੰਦਰ ਕੌਰ ਵੀ ਸੀ। ਕੋਰੋਨਾ ਪੋਜ਼ਿਟਿਵ ਆਉਣ ਤੋਂ ਬਾਅਦ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਸਕੂਲ 'ਚ ਕਈ ਵਿਦਿਆਰਥੀ ਵੀ ਕੋਰੋਨਾ ਪੋਜ਼ਿਟਿਵ ਪਾਏ ਗਏ ਨੇ, ਜਿਸ ਤੋਂ ਬਾਅਦ ਸਕੂਲ ਨੂੰ 4 ਫਰਵਰੀ ਤੱਕ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ।
ਇਹ ਸਾਰਾ ਪ੍ਰਸ਼ਾਸਨ ਦੀ ਅਣਗਹਿਲੀ, 3 ਦਿਨ ਬਾਅਦ ਰਿਪੋਰਟ ਆਉਂਦੀ ਆ, ਸਾਡਾ ਵੀ ਘਰ ਪਾਪਾ।
ਇਹ ਪ੍ਰਸ਼ਾਸਨ ਦੀ ਅਣਗਹਿਲੀ ਸਰ ਜੀ ਕਿੱਦਾਂ ਕਹਿੰਦੇ ਆ, ਕਿੱਦਾਂ ਹੋ ਗਈ?
ਦੇਖੋ ਜੀ, ਸਿਵਲ ਹਸਪਤਾਲ 'ਚ ਉਹਨਾਂ ਰਿਪੋਰਟ ਕਰਾਉਣ ਜਾਂਦੇ ਹਾਂ, 3 ਦਿਨ ਬਾਅਦ ਰਿਪੋਰਟ ਆਉਂਦੀ ਆ। ਜਦੋਂ ਅਸੀਂ ਡੀਐਮਸੀ ਗਏ, ਉਹ ਕਹਿੰਦੇ ਵੀ ਪਹਿਲਾਂ ਉਹ ਰਿਪੋਰਟ ਆਈ ਤਾਂ ਅਸੀਂ ਇਲਾਜ ਸ਼ੁਰੂ ਕਰਾਂਗੇ, ਉਹ ਤੋਂ ਪਹਿਲਾਂ ਇਲਾਜ ਨਹੀਂ ਸ਼ੁਰੂ ਹੁੰਦਾ।
ਤੇ ਇਹਨਾਂ ਮੈਡਮ ਜੀ ਨੇ ਕੋਈ ਉੱਥੇ ਪ੍ਰਿੰਸੀਪਲ ਤੋਂ ਛੁੱਟੀ ਮੰਗਣ ਲਈ ਵੀ ਕੋਈ ਮੰਗੀ ਸੀ ਐਪਲੀਕੇਸ਼ਨ, ਵੀ ਨਹੀਂ ਦਿੱਤੀ ਗਈ?
ਇਹਦੇ ਬਾਰੇ ਸਾਨੂੰ ਪਤਾ ਨਹੀਂ ਜੀ। ਵੈਸੇ ਸਕੂਲ ਤਾਂ ਖੁੱਲ੍ਹੇ ਹੀ ਰਹੇ ਆ, ਹੁਣ ਵੀ ਸਕੂਲ ਖੁੱਲ੍ਹੇ ਆ, ਪਰ ਇਹ ਗਲਤ ਆ ਬਈ, ਬੱਚਿਆਂ ਨਾਲ ਵੀ ਖਿਲਵਾੜ ਹੋ ਰਿਹਾ, ਟੀਚਰਾਂ ਨਾਲ ਵੀ ਹੋ ਰਿਹਾ।
ਸਸਪੈਕਟਡ ਕੇਸਾਂ ਵਿੱਚ ਪਾਇਆ ਗਿਆ। ਉੱਥੇ ਕਰੋਨਾ ਮਰੀਜ਼ ਨਹੀਂ ਸੀ, ਕੀ ਪਤਾ ਇਹਨੂੰ ਕਰੋਨਾ ਹੋ ਗਿਆ ਹੋਵੇ।
ਜਗਰਾਉਂ ਸਿਵਲ ਹਸਪੀਟਲ ਦੀ ਰਿਪੋਰਟ ਨੈਗੇਟਿਵ ਸੀ।
ਨੈਗੇਟਿਵ ਆ, ਉਹ ਮੈਂ ਤੁਹਾਨੂੰ ਭੇਜ ਰਿਹਾ। ਉਸ ਤੋਂ ਬਾਅਦ ਡੀਐਮਸੀ ਦੀ ਰਜਿਸਟਰਡ ਵੀ ਨੈਗੇਟਿਵ ਆ। ਉਸ ਤੋਂ ਬਾਅਦ ਡੀਐਮਸੀ ਨੇ ਰਿਪੋਰਟ ਆਉਣ ਤੋਂ ਬਾਅਦ ਆਪਣੇ ਤੌਰ 'ਤੇ ਕੀਤੀ, ਉਹਨਾਂ ਨੇ ਪੋਜ਼ੀਟਿਵ ਕੱਢਿਆ ਆ ਗਿਆ। ਹੁਣ ਇਹ ਤਾਂ ਗੋਲਮਾਲ ਹੈ ਜੀ।
ਦਵਿੰਦਰ ਜੈਨ ਸਾਡੇ ਸਹਿਯੋਗੀ ਜ਼ਿਆਦਾ ਜਾਣਕਾਰੀ ਲਈ ਜੁੜੇ ਨੇ। ਤਾਂ ਦਵਿੰਦਰ, ਫਿਲਹਾਲ ਕੀ ਪਤਾ ਲੱਗ ਪਾਇਆ ਕਿ ਆਖਿਰਕਾਰ ਕਿੱਥੇ ਲਾਪਰਵਾਹੀ ਵਰਤੀ ਗਈ ਹੈ? ਸਕੂਲ ਦੇ ਵਿੱਚ ਇੰਨੇ ਅਧਿਆਪਕ ਇਕੱਠੇ ਪੋਜ਼ਿਟਿਵ ਪਾਏ ਗਏ ਨੇ।
ਜੀ ਅੰਮ੍ਰਿਤ, ਇਹ ਗਲਬ ਕਲਾਂ ਆਪਣਾ ਜਗਰਾਉਂ ਦੇ ਨੇੜੇ ਪਿੰਡ ਦੀ ਖਬਰ ਆ। ਇੱਥੇ ਪਹਿਲਾਂ 13 ਅਧਿਆਪਕ ਕਰੋਨਾ ਪੋਜ਼ੀਟਿਵ ਪਾਏ ਗਏ ਸੀ।
ਹੂੰ
ਉਸ ਤੋਂ ਬਾਅਦ ਵੀ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਲਾਪਰਵਾਹੀ ਸਾਹਮਣੇ ਨਜ਼ਰ ਆਈ।
ਹੂੰ
ਉਸ ਤੋਂ ਬਾਅਦ ਵੀ ਸਕੂਲ ਨੂੰ ਬੰਦ ਨਹੀਂ ਕੀਤਾ ਗਿਆ। ਇਹ ਕਿਤੇ ਨਾ ਕਿਤੇ ਇੱਕ ਟੀਚਰ ਦੀ ਵੋਟ ਵੀ ਹੋ ਸਕਦੀ ਸੀ ਸਕੂਲ ਵਾਲੇ ਆਪਣਾ ਪ੍ਰਸ਼ਾਸਨ, ਜੋ ਉਸ ਤੋਂ ਬਾਅਦ ਅੱਜ ਡੀਸੀ ਸਾਹਿਬ ਦੇ ਆਰਡਰ ਆਏ ਆ ਵੀ ਸਕੂਲ ਬੰਦ ਕੀਤੇ ਜਾਣ 4 ਵਜੇ ਤੱਕ।
ਹੂੰ
ਇਹ ਟੀਚਰ ਦੇ ਘਰਦਿਆਂ ਦਾ ਆਪਣਾ ਇਹ ਕਹਿਣਾ ਵਾ ਵੀ ਇਹਨਾਂ ਦੀ ਜਿਹੜੀ ਕਰੋਨਾ ਰਿਪੋਰਟ ਪੋਜ਼ੀਟਿਵ ਹੈ, ਉਹ ਜਗਰਾਉਂ ਸਿਵਲ ਹਸਪੀਟਲ ਨੈਗੇਟਿਵ ਪਾਈ ਗਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇ ਡੀਐਮਸੀ ਰੈਫਰ ਕਰਦਾ, ਉੱਥੇ ਕੁਛ ਨਾ ਕੁਛ ਗੜਬੜ ਹੋਈ ਹੋਵੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਵਿੱਚ ਪੂਰਾ ਮਾਤਮ ਦਾ ਮਾਹੌਲ ਆ। ਉਹਨਾਂ ਦਾ ਕਹਿਣਾ ਵੀ ਇਹ ਵੀ ਡਾਕਟਰਾਂ ਤੇ ਕਾਰਵਾਈ ਕਰਨਗੇ ਵੀ ਜਿਨ੍ਹਾਂ ਨੇ ਉਹਨਾਂ ਦੀ ਕੋਈ ਗਲਤੀ ਨਾਲ ਇਹ ਕੰਮ ਕੀਤਾ।
ਹੂੰ
ਪਿੱਛੇ ਇਹਨਾਂ ਦੇ ਪਰਿਵਾਰ ਦੇ ਪਤੀ ਵੀ ਕਹਿਣ ਲਈ ਪੋਜ਼ੀਟਿਵ ਪਾਏ ਯਾਰ ਤੇ ਬੱਚੇ ਨੂੰ ਪੋਜ਼ੀਟਿਵ ਪਾਇਆ ਜਾ ਰਿਹਾ।
ਤਾਂ ਫਿਲਹਾਲ ਦਵਿੰਦਰ, ਬੱਚੇ ਕਾਫੀ ਪੋਜ਼ਿਟਿਵ ਪਾਏ ਗਏ ਨੇ ਸਕੂਲ ਦੇ ਵਿੱਚ, ਸਕੂਲ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ। ਹੋਰ ਕੀ ਕੀਤਾ ਜਾ ਰਿਹਾ ਹੈ? ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ ਜਾਂ ਫਿਰ ਹੋਰ ਬਾਕੀ ਬੱਚਿਆਂ ਦੇ ਸੈਂਪਲ ਲਏ ਜਾ ਰਹੇ ਨੇ?
ਸੈਂਪਲ ਲਏ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਪਰਿਵਾਰਿਕ ਮੈਂਬਰ ਵੀ ਸਵਾਲਾਂ ਤੋਂ ਬਚਦੇ ਨਜ਼ਰ ਆ ਰਹੇ ਆ। ਉਹ ਕਹਿ ਨਹੀਂ ਰਹੇ ਵੀ ਅਸੀਂ ਪੋਜ਼ੀਟਿਵ ਆ।
ਹਾਂ।
ਸਾਡੀ ਮੀਡੀਆ ਟੀਮ ਕੱਲ੍ਹ ਗਈ ਸੀ, ਪਰ ਉਹਨਾਂ ਨੇ ਜਵਾਬ ਦਿੱਤਾ ਸੀਗਾ ਵੀ ਆਪਣਾ ਇੰਟਰਵਿਊ ਦੇਣ ਤੋਂ ਉਹ ਕਿਤੇ ਨਾ ਕਿਤੇ ਬਚ ਰਹੇ ਆ ਵੀ ਇਸ ਕਰਕੇ ਵੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ।
ਤਾਂ ਦਵਿੰਦਰ, ਜਦੋਂ ਸਕੂਲ ਖੋਲ੍ਹੇ ਗਏ ਸੀ ਤਾਂ ਉਸ ਵੇਲੇ ਕੀ ਪ੍ਰੋਪਰ ਇੰਸਟਰਕਸ਼ਨਸ ਨੂੰ ਫੋਲੋ ਕੀਤਾ ਗਿਆ ਸੀ ਕਿ ਸਕੂਲ ਦੇ ਵਿੱਚ ਆਉਣ ਤੋਂ ਪਹਿਲਾਂ ਸਾਰੇ ਅਧਿਆਪਕ ਕੋਰੋਨਾ ਨੈਗੇਟਿਵ ਸੀ, ਇਹ ਗੱਲ ਪੱਕੀ ਕੀਤੀ ਗਈ ਸੀ?
ਮੈਡਮ, ਇਸ ਦਾ ਕੋਈ ਜਾਂਚ ਪੜਤਾਲ ਨਹੀਂ ਕਲੀਅਰ ਹੋ ਸਕੀ ਵੀ ਪੂਰੀ ਹੋ ਸਕੀ ਸੀ। ਇਸ ਟੈਸਟਾਂ ਤੋਂ ਬਾਅਦ ਹੀ ਇੱਕਦਮ ਇਹ ਗੱਲ ਸਾਹਮਣੇ ਆਈ ਹੈ ਵੀ 13 ਅਧਿਆਪਕ ਕਰੋਨਾ ਪੋਜ਼ੀਟਿਵ ਪਾਏ ਗਏ ਆ।
ਜੀ ਦਵਿੰਦਰ, ਸ਼ੁਕਰੀਆ ਫਿਲਹਾਲ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਜਗਰਾਉਂ ਦੇ ਸਕੂਲ ਦੇ ਵਿੱਚ ਇੱਕ ਅਧਿਆਪਕਾ ਦੀ ਕਰੋਨਾ ਦੇ ਨਾਲ ਮੌਤ ਹੋਈ ਹੈ। ਇੱਥੇ 13 ਅਧਿਆਪਕ ਕਰੋਨਾ ਪੋਜ਼ਿਟਿਵ ਪਾਏ ਗਏ ਸੀ। ਫਿਲਹਾਲ ਪਰਿਵਾਰ ਵਾਲੇ ਸਵਾਲ ਵੀ ਚੁੱਕ ਰਹੇ ਨੇ ਕਿ ਪਹਿਲੀ ਰਿਪੋਰਟ ਜੋ ਸੀ ਉਹ ਨੈਗੇਟਿਵ ਆਈ ਹੈ, ਉਸ ਤੋਂ ਬਾਅਦ ਅਚਾਨਕ ਦੂਸਰੀ ਰਿਪੋਰਟ ਪੋਜ਼ਿਟਿਵ ਆ ਜਾਂਦੀ ਹੈ। ਫਿਲਹਾਲ ਜੋ ਬਾਕੀ ਬੱਚੇ ਨੇ ਉਹਨਾਂ ਦੇ ਸੈਂਪਲ ਵੀ ਲਏ ਜਾ ਰਹੇ ਨੇ ਤੇ ਸਕੂਲ ਨੂੰ 4 ਫਰਵਰੀ ਤੱਕ ਬੰਦ ਕਰ ਦਿੱਤਾ ਗਿਆ ਹੈ। ਤਾਂ ਹੁਣ ਗੱਲ ਕਰਦੇ ਹਾਂ ਸੈਨਾ ਦੇ ਜਵਾਨਾਂ ਦੀ। ਜੰਮੂ ਕਸ਼ਮੀਰ ਦੇ ਵਿੱਚ ਸੈਨਾ ਦੇ ਜਵਾਨ ਸਿਰਫ ਅੱਤਵਾਦੀਆਂ ਦੇ ਨਾਲ ਹੀ ਨਹੀਂ ਲੜਦੇ, ਬਲਕਿ ਜ਼ਰੂਰਤ ਪੈਣ ਤੇ ਆਮ ਲੋਕਾਂ ਦੀ ਮਦਦ ਦੇ ਲਈ ਵੀ ਖੜੇ ਹੋ ਜਾਂਦੇ ਨੇ। ਕਸ਼ਮੀਰ ਦੇ ਵਿੱਚ ਇਹਨਾਂ ਦਿਨਾਂ ਹੋ ਰਹੀ ਬਰਫ਼ਬਾਰੀ ਦੇ ਵਿੱਚ ਸੈਨਾ ਦੇ ਜਵਾਨ ਲਗਾਤਾਰ ਲੋਕਾਂ ਦੀ ਮਦਦ ਕਰ ਰਹੇ ਨੇ। ਸ਼ਨੀਵਾਰ ਨੂੰ ਕੁਪਵਾੜਾ ਜ਼ਿਲ੍ਹੇ ਦੇ ਲੋਲਾਬ ਦੇ ਵਿੱਚ ਇੱਕ ਮਹਿਲਾ ਤੇ ਉਸ ਦਾ ਬੱਚਾ ਫਸ ਗਏ ਬਰਫ਼ਬਾਰੀ ਦੇ ਵਿੱਚ, ਤਾਂ ਇਹਨਾਂ ਜਵਾਨਾਂ ਨੇ ਉਹਨਾਂ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ 6 ਕਿਲੋਮੀਟਰ ਦਾ ਪੈਦਲ ਸਫ਼ਰ ਤੈਅ ਕੀਤਾ ਤੇ ਉਹਨਾਂ ਦੇ ਘਰ ਪਹੁੰਚਾਇਆ। ਇਹ ਵੀਡੀਓ ਜਦੋਂ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਇਲਾਕੇ ਦੇ ਲੋਕ ਜਵਾਨਾਂ ਦੀ ਸ਼ਲਾਘਾ ਕਰ ਰਹੇ ਨੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕੜਾਕੇ ਦੀ ਠੰਡ ਹੈ, ਦੇਸ਼ ਦੀ ਰੱਖਿਆ ਕਰਨ ਦੇ ਲਈ ਹਰ ਵੇਲੇ ਡਟੇ ਰਹਿੰਦੇ ਨੇ ਇਹ ਜਵਾਨ, ਅੱਤਵਾਦੀਆਂ ਦਾ ਮੁਕਾਬਲਾ ਕਰਦੇ ਨੇ, ਪਰ ਦੂਜੇ ਪਾਸੇ ਆਮ ਲੋਕਾਂ ਦੀ ਵੀ ਮਦਦ ਕਰਨ ਦੇ ਲਈ ਹਮੇਸ਼ਾ ਤਿਆਰ ਨੇ।
ਤੇ ਹਿਮਾਲਿਆ ਦੀਆਂ ਹਿਮਨਦੀਆਂ ਤੋਂ ਲੈ ਕੇ ਮੇਘਾਲਿਆ ਦੇ ਵਿੱਚ ਦੁਨੀਆ ਦੇ ਸਭ ਤੋਂ ਨਮੀ ਵਾਲੇ ਜੰਗਲਾਂ ਤੱਕ, ਅਸਮ ਦੇ ਵਿੱਚ ਬ੍ਰਹਮਪੁੱਤਰ ਦੀਆਂ ਉੱਚੀਆਂ ਧਾਰਾਵਾਂ ਤੋਂ ਲੈ ਕੇ ਰਾਜਸਥਾਨ ਦੇ ਵਿੱਚ ਸਿਕਰਦੇ ਭੂਜਲ ਤੱਕ, ਲੱਦਾਖ ਦੇ ਬਰਫੀਲੇ ਰੇਗਿਸਤਾਨ ਤੋਂ ਲੈ ਕੇ ਦਮਨ ਦੇ ਦਲਦਲ ਤੱਕ, ਭਾਰਤ ਵਿੱਚ ਪਾਣੀ ਦੀ ਵਾਸਤਵਿਕਤਾ ਦਾ ਸੰਕਟ ਓਨਾ ਹੀ ਗਹਿਰਾ ਹੈ ਜਿੰਨਾ ਕਿ ਭਾਰਤ ਦੇਸ਼ ਗਹਿਰਾ ਹੈ। ਅੱਜ ਇਸ ਦੇ ਨਾਲ ਜੁੜੇ ਕੁਝ ਪਹਿਲੂਆਂ ਤੇ ਤੁਹਾਡੀ ਨਜ਼ਰ ਮਰਵਾਉਂਦੇ ਹਾਂ।
स्वच्छता और पानी।
सोचो तो क्यों है आज सहमा सहमा पानी, ये चुपचाप पानी क्यों? चलो बदल दे ये कहानी, कहानी बचा ले निशानी हम। पूछेगी धरती तब कहाँ थे तुम, नदी रो रही थी तब कहाँ थे तुम? स्वच्छता और पानी।
हमको बचानी है ये जिंदगानी।